ਬੀਤੇ ਦਿਨ ਪਿ.ਸਤੌਲ ਦੀ ਨੋਕ ਤੇ ਗੱਡੀ ਵਿੱਚ ਤੇਲ ਪਵਾ ਕੇ ਤੇ ਬਿਨਾਂ ਪੈਸੇ ਦਿੱਤੇ ਪੈਟਰੋਲ ਪੰਪ ਤੋਂ ਭੱਜੇ ਪੰਜ ਨੌਜਵਾਨਾਂ ਨੂੰ ਚੋਰੀ ਦੀ ਗੱਡੀ ਤੇ ਤੇਜ਼ਧਾਰ ਹਥਿਆਰਾਂ ਸਮੇਤ ਪੁਲਿਸ ਨੇ ਚੌਵੀ ਘੰਟਿਆਂ ਵਿੱਚ ਕਾਬੂ ਕਰ ਲਿਆ ਹੈ। ਮਾਮਲਾ ਬਟਾਲਾ ਪੁਲਿਸ ਅਧੀਨ ਪੈਂਦੇ ਥਾਣਾ ਘੁਮਾਣ ਦੇ ਦਰਵਾਲੀ ਪੈਟਰੋਲ ਪੰਪ ਦਾ ਹੈ, ਜਿੱਥੇ ਕਿ ਬੀਤੀ ਦੁਪਹਿਰ ਦੋ ਵਜੇ ਪਿ.ਸਤੌਲ ਦੀ ਨੋਕ ਤੇ ਗੱਡੀ ਵਿੱਚ ਦੋ ਹਜ਼ਾਰ ਦਾ ਤੇਲ ਪਵਾ ਕੇ ਤੇ ਬਿਨਾਂ ਪੈਸੇ ਦਿੱਤੇ ਫਰਾਰ ਹੋਏ ਪੰਜ ਨੌਜਵਾਨਾਂ ਨੂੰ ਥਾਣਾ ਘੁਮਾਣ ਦੀ ਪੁਲਿਸ ਦੀ ਟੀਮ ਨੇ ਚੌਵੀ ਘੰਟਿਆਂ ਦੇ ਵਿੱਚ ਚੋਰੀ ਦੀ ਗੱਡੀ ਤੇ ਤੇਜ਼ਧਾਰ ਹਥਿਆਰਾਂ ਸਮੇਤ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਪ੍ਰੈਸ ਵਾਰਤਾ ਦੌਰਾਨ ਡੀਐਸਪੀ ਰਜੇਸ਼ ਕੱਕੜ ਨੇ ਦੱਸਿਆ ਕਿ ਇਨ੍ਹਾਂ ਪੰਜ ਨੌਜਵਾਨਾਂ ਨੂੰ ਕਾਬੂ ਕਰਦੇ ਹੋਏ ਪੁੱਛਗਿੱਛ ਦੌਰਾਨ ਪਤਾ ਲੱਗਾ ਹੈ ਕਿ ਇਹ ਨੌਜਵਾਨ ਦੂਸਰੇ ਜ਼ਿਲ੍ਹੇ ਵਿੱਚੋਂ ਆਣ ਕੇ ਇੱਥੇ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਸਨ ਅਤੇ ਇਨ੍ਹਾਂ ਉੱਤੇ ਪਹਿਲਾਂ ਵੀ ਕਈ ਕੇਸ ਦਰਜ ਹਨ। ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਗੁਰਮੀਤ ਸਿੰਘ, ਇੱਥੇ ਪੈਟਰੋਲ ਪੰਪ 'ਤੇ ਬਤੌਰ ਮੈਨੇਜਰ ਅਤੇ ਸੇਲਮੈਨ ਦਾ ਕੰਮ ਕਰਦਾ ਅਤੇ ਕੱਲ੍ਹ ਮਿਤੀ ਸੱਤ ਅਗਸਤ ਨੂੰ ਕਰੀਬ ਦੋ ਕੁ ਵਜੇ ਨਾਲ ਇੱਕ ਸਵਿਫਟ ਕਾਰ ਚਿੱਟੇ ਰੰਗ ਦੀ ਆਈ। ਉਹਨਾਂ ਨੇ ਮੈਨੂੰ ਦੋ ਹਜ਼ਾਰ ਰੁਪਏ ਦਾ ਤੇਲ ਪਾਉਣ ਲਈ ਕਿਹਾ। ਮੈਂ ਦੋ ਹਜ਼ਾਰ ਦਾ ਪੈਟਰੋਲ ਉਹਨਾਂ ਦੀ ਗੱਡੀ 'ਚ ਪਾਇਆ। ਪੈਟਰੋਲ ਪਾ ਕੇ ਮੈਂ ਜਦੋਂ ਉਹਨਾਂ ਕੋਲ ਪੈਸੇ ਮੰਗੇ ਤਾਂ ਉਹਨਾਂ ਨੇ ਪਿਸਤੌਲ ਵਿਖਾ ਕੇ ਮੈਨੂੰ ਧਮਕੀ ਦਿੱਤੀ ਅਤੇ ਗੱਡੀ ਭਜਾ ਕੇ ਉਹ ਪੰਪ ਤੋਂ ਚਲੇ ਗਏ। ਉਸ ਤੋਂ ਬਾਅਦ ਮੈਂ ਸੰਬੰਧਿਤ ਥਾਣਾ ਘੁਮਾਣ ਸਾਨੂੰ ਹੈਗਾ ਵਾ, ਮੈਂ ਉੱਥੇ ਆਪਣੀ ਕੰਪਲੇਂਟ ਦਿੱਤੀ। ਕੰਪਲੇਂਟ ਦੇ ਮੇਰੇ ਅਕੋਰਡਿੰਗ ਉਹਨਾਂ ਨੇ ਕਾਰਵਾਈ ਕਰਦਿਆਂ ਜਿਹੜੇ ਆ ਉਹ ਪੰਜ ਦੇ ਪੰਜ ਹੀ ਦੋਸ਼ੀ ਜਿਹੜੇ ਆ ਗ੍ਰਿਫਤਾਰ ਕਰ ਲਏ ਆ। ਬਾਕੀ ਸਾਨੂੰ ਪੁਲਿਸ 'ਤੇ ਵਿਸ਼ਵਾਸ ਆ, ਪ੍ਰਸ਼ਾਸਨ 'ਤੇ ਵਿਸ਼ਵਾਸ ਆ ਕਿ ਉਹ ਸਾਡੇ ਨਾਲ ਨਿਆਂ ਕਰਨਗੇ ਅਤੇ ਇਹੋ ਜਿਹੇ ਜਿਹੜੇ ਸਮਾਜ ਵਿਰੋਧੀ ਲੋਕ ਨੇ, ਇਹਨਾਂ ਦੇ ਉੱਤੇ ਸਖਤ ਕਾਰਵਾਈ ਕਰਨਗੇ।
ਮੈਂ ਆਪ ਨੂੰ ਦੱਸਣਾ ਚਾਹਾਂਗਾ ਕਿ ਮਾਨਯੋਗ ਐਸਐਸਪੀ ਬਟਾਲਾ ਸੀ ਦੀ ਸਖਤ ਦਿਸ਼ਾ ਨਿਰਦੇਸ਼ ਥੱਲੇ ਭੈੜੇ ਪੁਲਿਸਾਂ ਪੁਰਸ਼ਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਆ, ਉਸ ਨੂੰ ਬਲ ਮਿਲਿਆ ਜਦੋਂ ਐਸਐਚਓ ਘੁਮਾਣ ਤੇ ਉਹਨਾਂ ਦੀ ਟੀਮ ਨੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਸਮੇਤ ਦਾਤਰ, ਦੋ ਦਾਤਰ ਹੈ, ਇੱਕ ਉਹਨਾਂ ਕੋਲ ਡਾਂਗ ਤੇ ਇੱਕ ਉਹ ਸਵਿਫਟ ਕਾਰ ਹੈ, ਜਿਹੜੀ ਪਤਾ ਉਹ ਵੀ ਚੋਰੀ ਦੀ, ਜਿਹੜੀ ਉਹਨਾਂ ਕੋਲ ਥਾਣੇ ਜਿਹਦੇ ਜਿਹਦੇ ਖਿਲਾਫ ਪਰਚਾ ਰਜਿਸਟਰ ਹੋਇਆ ਥਾਣੇ ਝਬਾਲ। ਉਹਨਾਂ ਨੇ ਇੱਕ ਸਾਡੇ ਇੱਥੇ ਦੜੇ ਵਾਲੀ ਪੰਪ ਤੋਂ ਤੇਲ ਪਵਾ ਕੇ ਤੇ ਪੈਸੇ ਨਾ ਦੇ ਕੇ, ਉਹ ਖੋਹ ਪੈਸੇ ਨਾ ਦੇ ਕੇ ਤੇ ਉਹਦੀ ਤੇਲ ਦੀ ਮ- ਖੋਹ ਕਰਕੇ ਉੱਥੋਂ ਭੱਜ ਗਏ ਸੀ, ਜਿਨ੍ਹਾਂ ਨੂੰ ਬੜੀ ਮੁਸ਼ੱਕਤ ਨਾਲ ਸਾਡੀ ਟੀਮ ਨੇ ਗ੍ਰਿਫਤਾਰ ਕੀਤਾ। ਇਹ ਪੰਜ ਬੰਦੇ ਨੇ ਜਿਨ੍ਹਾਂ ਤੇ ਪਹਿਲਾਂ ਵੀ ਲੁੱਟਾਂ ਦੇ, ਖੋਹਾਂ ਦੇ ਤੇ ਐਨਡੀ ਦੇ ਪਰਚੇ ਰਜਿਸਟਰ ਨੇ।
ਇਹ ਸਰ ਜਿਹੜੇ ਦੋਸ਼ੀ ਨੇ ਕਿਹੜੇ ਕਿਹੜੇ ਪਿੰਡ ਦੇ ਨੇ, ਆਪਣੇ ਜ਼ਿਲ੍ਹੇ ਦੇ ਆ ਜਾਂ ਦੂਸਰੇ ਜ਼ਿਲ੍ਹੇ ਦੇ?
ਨਹੀਂ, ਇਹ ਪੰਜੇ ਜਿਹੜੇ ਦੋਸ਼ੀ ਨੇ ਇਹ ਸਾਡੇ ਬਟਾਲੇ ਦੇ ਨਹੀਂ ਹੈਗੇ, ਇਹ ਪੱਟੀ, ਤਰਸਿੱਕਾ, ਕੱਥੂ ਨੰਗਲ ਤੇ ਮੱਤੇਵਾਲ ਨੂੰ ਬਿਲੋਂਗ ਕਰਦੇ ਨੇ।
ਇਹ ਸਰ ਇੱਧਰ ਇਹ ਕੋਈ ਕੰਮ ਕਾਰ ਕਰਦੇ ਸੀ ਜਾਂ ਸਪੈਸ਼ਲੀ ਕੋਈ ਇੱਧਰੋਂ ਲੁੱਟਾਂ ਖੋਹਾਂ ਕਰਨੀ ਆਉਂਦੇ ਸੀ?
ਜਿਸ ਤਰ੍ਹਾਂ ਦਾ ਹੁਣ ਦੀ ਤਫਤੀਸ਼ ਤੱਕ ਪਤਾ ਲੱਗਦਾ, ਇਹ ਜ਼ਰੂਰ ਕਿਸੇ ਨਾ ਕਿਸੇ ਲੁੱਟ ਖੋਹ ਦੀ ਮਾਰ ਨਾਲ ਇੱਥੇ ਆਏ ਹੋਣਗੇ ਕੋਈ ਤੇ ਸਾਡੀ ਟੀਮ ਦੇ ਕਾਬੂ ਆ ਗਏ ਨੇ, ਜਿਨ੍ਹਾਂ ਤੋਂ ਅਸੀਂ ਗ੍ਰਿਫਤਾਰ ਕੀਤਾ। ਉਹਨਾਂ ਨੂੰ ਪੇਸ਼ ਕਰਕੇ ਵਾਰੰਟ ਲਿਆ, ਪੁਲਿਸ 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 ਰਿਮਾਂਡ ਲਿਆ, ਜਿਹਦੀ ਅਗਾਂਹ ਤਫਤੀਸ਼ ਕਰਨ ਜਾ ਰਹੇ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਆ, ਕ੍ਰਿਮੀਨਲ ਆ ਜਾਂ?
ਜਿਸ ਤਰ੍ਹਾਂ ਮੈਂ ਦੱਸਿਆ ਕਿ ਇਹਨਾਂ ਦੇ ਆਲਰੇਡੀ ਪੰਜਾਂ ਤੋਂ ਤਿੰਨਾਂ ਬੰਦਿਆਂ ਉੱਤੇ ਲੁੱਟਾਂ ਖੋਹਾਂ ਦੇ ਤੇ ਐਨਡੀ ਦੇ ਪਰਚੇ ਰਜਿਸਟਰ ਨੇ।